ਨਵਾਂ ਦਿਨ, ਨਵੀਂ ਸਵੇਰ। ਸਾਹਿਬ ਦੇ ਦਰਸ਼ਨ ਕਰਾਉਣੇ ਰਹਿ ਗਏ ਸੀ, ਉਹ ਵੀ ਕਰੋ। ਗੁਰਦੁਆਰਾ ਲਿਖਣਸਰ ਸਾਹਿਬ ਜਿੱਥੇ ਲੋ ਜੀ ਚੱਲਦੇ ਚੱਲਦੇ ਰਸਤੇ ਪਹੁੰਚ ਗਏ ਭਿੱਖੀ। ਲੋ ਓਏ, ਨਵਾਂ ਦਿਨ, ਨਵੀਂ ਸਵੇਰ। ਤਕਰੀਬਨ ਸੱਤ ਕੁ ਵਜੇ ਦਾ ਟਾਈਮ ਹੋ ਗਿਆ, ਕਿਉਂਕਿ ਰਾਤ ਆਪਾਂ ਲੇਟ ਸੁੱਤੇ ਸੀ, ਥੋੜ੍ਹਾ ਜਿਹਾ ਫਿਰ ਲੇਟ ਉੱਠ ਹੋਇਆ। ਅੱਜ ਆਪਣਾ ਇੱਥੇ ਦੂਜਾ ਦਿਨ ਤੇ ਤਕਰੀਬਨ ਅੱਧੇ ਕੁ ਆਪਾਂ ਗੁਰਦੁਆਰੇ ਕੱਲ੍ਹ ਦਰਸ਼ਨ ਕਰ ਲਏ ਸੀ, ਅੱਧੇ ਕੁ ਅੱਜ ਕਰਾਂਗੇ। ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਜੁੜੇ ਰਹੋ ਬਲੌਗ ਨਾਲ। ਆਜੋ ਚੱਲਦੇ ਆਂ ਫਿਰ। ਆਹ ਖੜੀ ਆਪਣੀ ਰਾਣੀ ਸੁੰਦਰਾ, ਚੱਲੇ ਆ ਹੁਣ ਗੁਰੂ ਘਰ ਮੱਥਾ ਟੇਕਣ, ਫਿਰ ਉਸ ਤੋਂ ਬਾਅਦ ਫਿਰ ਚੱਲਾਂਗੇ ਪਿੰਡ ਨੂੰ ਵਾਪਸ। ਕਿਹੜੇ ਗੁਰਦੁਆਰੇ ਰਹਿੰਦੇ ਨੇ ਉੱਥੇ ਟੇਕ ਕੇ ਮੱਥਾ ਫਿਰ ਚੱਲਾਂਗੇ ਪਿੰਡ ਨੂੰ। ਆਜੋ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ, ਕਰੋ ਦਰਸ਼ਨ। ਸਵੇਰ ਦਾ ਵਿਊ, ਗਰਮੀ ਅੱਜ ਹੋ ਗਈ ਆ, ਬੱਦਲ ਕਰਕੇ ਥੋੜ੍ਹੀ ਜਿਹੀ ਗਰਮੈਸ਼ ਵੀ ਆ। ਗੁਰਦੁਆਰਾ ਲਿਖਣਸਰ ਸਾਹਿਬ ਜਿੱਥੇ ਪੰਜਾਬੀ 'ਚ ਪੈਂਤੀ ਲਿਖੀ ਜਾਂਦੀ ਆ। ਇੱਥੋਂ ਹੀ ਪ੍ਰਚਾਰ ਸ਼ੁਰੂ ਹੋਇਆ ਸੀ ਸਿੱਖੀ ਦਾ, ਸਿੱਖੀ ਪੜ੍ਹਨਾ, ਗੁਰਬਾਣੀ ਪੜ੍ਹਨੀ ਸ਼ੁਰੂ ਹੋਈ ਸੀ ਇੱਥੋਂ ਗੁਰਦੁਆਰਾ ਸਾਹਿਬ। ਵਾਹ, ਸਰੋਵਰ ਆ ਤੇ ਇੱਥੇ ਸੰਗਤ ਲਿਖਦੀ ਵੀ ਹੈ ਰੇਤੇ 'ਚ, ਸਲੇਟਾਂ ਤੇ। ਆ ਬਾਹਰ ਆ, ਹੁਣ ਗਰਮੀ ਕਰਕੇ ਅੰਦਰ ਲਿਖ ਰਹੀ ਆ ਸੰਗਤ ਸਾਰੀ, ਨਹੀਂ ਇੱਥੇ ਬਾਹਰ ਲਿਖਿਆ ਜਾਂਦਾ। ਸਾਰੇ ਬੋਰਡ ਬਣੇ ਹੋਏ ਨੇ। ਕਿੰਨੀ ਸੋਹਣੀ ਲਿਖ ਆ ਰਹੀ। ਫੌਗ ਸਿਸਟਮ ਲਾਇਆ ਹੋਇਆ, ਫੌਗ ਸਿਸਟਮ ਸੰਗਤ ਵਾਸਤੇ। ਪਹਿਲਾਂ ਆਪਾਂ ਭੋਗ ਲਵਾਉਣੇ ਕੜਾਹ ਪ੍ਰਸ਼ਾਦ ਨੂੰ, ਫਿਰ ਮੱਥਾ ਟੇਕਾਂਗੇ ਅੱਗੇ।
ਵਾਹਿਗੁਰੂ। ਬਾਬਾ ਦੀਪ ਸਿੰਘ ਜੀ ਦਾ ਭੋਰਾ, ਜਿੱਥੇ ਉਹਨਾਂ ਨੇ ਤਪ ਕੀਤਾ। ਇੱਥੇ ਦਰਸ਼ਨ ਕਰਕੇ, ਪਾਠ ਕਰਕੇ ਤੇ ਹੁਣ ਆਪਾਂ ਬਸ ਤਕਰੀਬਨ ਸਾਰੇ ਗੁਰਦੁਆਰੇ ਮੱਥਾ ਟੇਕਿਆ ਗਿਆ ਤੇ ਸਾਰੇ ਤਕਰੀਬਨ ਸਾਰੇ ਜਿੰਨੇ ਵੀ ਗੁਰਦੁਆਰੇ ਨੇ ਸਾਰਿਆਂ 'ਚ ਮੱਥਾ ਟੇਕਿਆ ਗਿਆ ਆਪਣਾ। ਤੇ ਹੁਣ ਬਸ ਲੰਗਰ ਛਕ ਕੇ ਤੇ ਇਹ ਨਾ ਇਦਾਂ ਜਿਹੜਾ ਬੁੱਗਾ ਉਹਦੇ ਥੱਲੇ ਆ ਭੋਰਾ ਸਾਹਿਬ, ਜੇ ਕਿਸੇ ਨੇ ਆ ਕੇ ਪਾਠ ਕਰਨਾ ਤਾਂ ਕਰ ਸਕਦਾ, ਕਿਉਂਕਿ ਕਈ ਵਾਰ ਨੂੰ ਪਤਾ ਨਹੀਂ ਲੱਗਦਾ ਵੀ ਭੋਰਾ ਸਾਹਿਬ ਕਿੱਥੇ ਆ। ਜਿਹੜਾ ਇਹ ਲਾਲ ਰੰਗ ਵਾਲਾ ਬੁੱਗਾ ਨਾ, ਇਹਦੇ ਥੱਲੇ ਮੇਨ ਤਖਤ ਤੇ ਬੈਕ ਸਾਈਡ। ਵਾਹਿਗੁਰੂ। ਸੰਗਤ ਅੱਜ ਕਾਫੀ ਆਈ ਹੈ, ਦਰਸ਼ਨ ਕਰ ਰਹੀ ਹੈ। ਬੱਦਲਵਾਈ ਹੋਈ ਜਾ ਰਹੀ ਪਰ ਮੌਸਮ ਬਹੁਤ ਗਰਮ ਆ। ਨਿਸ਼ਾਨ ਸਾਹਿਬ, ਵਾਹਿਗੁਰੂ। ਸਾਹਿਬ ਦੇ ਦਰਸ਼ਨ ਕਰਾਉਣੇ ਰਹਿ ਗਏ ਸੀ, ਉਹ ਵੀ ਕਰੋ। ਬਾਬਾ ਦੀਪ ਸਿੰਘ ਜੀ ਦਾ ਖੂਹ ਆ, ਪਹਿਲਾਂ ਉਹਦੇ ਦਰਸ਼ਨ ਕਰੋ। ਪਾਣੀ ਹੈਗਾ ਨੀਚੇ, ਜਿਹੜਾ ਖੂਹ ਚੋਂ ਪਾਣੀ ਆਉਂਦਾ ਇੱਥੇ ਨਿਕਲਦਾ ਮੋਟਰ ਨਹੀਂ। ਵਾਹਿਗੁਰੂ।
ਵਾਹ ਵਾਹ। ਲਓ ਜੀ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਗਏ, ਤੁਸੀਂ ਵੀ ਕਰੇ ਲਏ ਨੇ ਤਕਰੀਬਨ। ਤੇ ਹੁਣ ਆਪਾਂ ਛਕਦੇ ਹਾਂ ਲੰਗਰ। ਗਰਮੀ ਹੋ ਗਈ ਆ ਬਹੁਤ, ਅੱਜ ਦਿਨ ਬਹੁਤ ਕੈੜਾ ਵਾ, ਪਸੀਨਾ ਵਗ ਰਿਹਾ ਪੂਰਾ। ਤੇ ਹੁਣ ਆਪਾਂ ਛਕਦੇ ਹਾਂ ਲੰਗਰ, ਉਸ ਤੋਂ ਬਾਅਦ ਫਿਰ ਪਿੰਡ ਨੂੰ ਚੱਲਾਂਗੇ। ਸੋ ਆਜੋ ਹੁਣ ਛਕਦੇ ਹਾਂ ਲੰਗਰ, ਫਿਰ ਫਿਰ ਉਸ ਤੋਂ ਬਾਅਦ ਪਿੰਡ ਨੂੰ। ਇੱਥੋਂ ਹੁਣ ਤਲਵੰਡੀ ਸਾਹਿਬ ਤੋਂ ਲੱਗੇ ਆਪਾਂ ਚਾਲੇ ਪਾਉਣ ਪ੍ਰਸ਼ਾਦਾ ਛਕ ਕੇ। ਇੱਥੇ ਆਪਣਾ ਜਿੰਨਾ ਆਪਾਂ ਬਲੌਗ ਕਰਨਾ ਸੀ ਉੱਥੋਂ ਕੰਪਲੀਟ ਹੋ ਗਿਆ। ਅੱਗੇ ਬਾਕੀ ਤੁਹਾਨੂੰ ਰਸਤੇ 'ਚ ਦਿਖਾਵਾਂਗੇ ਕੀ ਕੀ ਆ। ਲਓ ਜੀ, ਗੱਡੀ 'ਚ ਰੱਖ ਲਿਆ ਸਮਾਨ ਤੇ ਚੱਲੇ ਮੁੰਡੇ ਪਿੰਡ ਨੂੰ ਕਰਕੇ ਬਾਬੇ ਦੇ ਦਰਸ਼ਨ। ਗੱਡੀ ਆਪਾਂ ਅੱਗੇ ਹੀ ਲਿਆਈ ਦੀ ਬੀ I ਵੀ ਆਈ ਪੀ ਕਹਿ ਕੇ, ਅਮਨ ਵੀ ਆਈ ਪੀ
ਮੁਲਾਜ਼ਮ।
ਮੁਲਾਜ਼ਮ ਕਹਿ ਕੇ। ਉਹ ਕਿਹਾ ਵੀ ਮੁਲਾਜ਼ਮ ਬੈਠਾ ਨਾਲ, ਉਹ ਕਹਿੰਦਾ ਵੀ ਜਾਓ ਕੋਈ ਗੱਲ ਨਹੀਂ। ਅਸੀਂ ਗੱਡੀ ਆਪਾਂ ਅੰਦਰੇ ਲਿਆਏ, ਨਹੀਂ ਤਾਂ ਗੱਡੀ ਉਹ ਪਿੱਛੇ ਪਾਰਕਿੰਗ ਉੱਥੇ ਲਵਾਈ ਜਾਂਦੇ। ਸੰਗਤ ਆਈ ਜਾ ਰਹੀ ਆ, ਆਹ ਦੇਖੋ ਹੋਰ ਸੰਗਤ ਆ ਗਈ।
ਸੰਗਤ ਵਾਧੂ, ਛੁੱਟੀਆਂ ਨੇ ਨਾ ਆਹ ਹੁਣ ਦੋ ਤਿੰਨ ਦਿਨ ਤਾਂ ਵਾਧੂ ਆਉਣੀ ਆ।
ਹਾਂ, ਅਰੇ ਥੋੜੀ ਕਾਰ ਸੇਵਾ ਚੱਲ ਰਹੀ ਆ, ਇਹਦੇ ਕਰਕੇ ਰੋਡ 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 ਟੁੱਟੇ ਹੋਏ ਆ।
ਇੱਥੇ ਖੜਾ ਖੜ ਕੇ ਪਾਵਾਂ। ਉਹ ਦੇਖੋ ਉੱਥੇ ਕਾ ਖੜਾ
ਤੇ
ਕਰੀ ਜਾਂਦੇ ਨੇ ਗੁਰੂ ਘਰ ਦੀ ਇੱਥੋਂ ਖੜਾ ਕੇ ਬਣਾ ਲਾ।
ਲਓ ਜੀ ਬਾਬਾ ਜੀ ਕਰੋ ਦਰਸ਼ਨ।
ਖੜ ਕੇ ਇੱਕ ਮਿੰਟ।
ਹੋ ਗਏ ਰੋਟੀ
ਘਰਾਂ ਨੂੰ ਚੱਲਦੇ
ਪਾਈਏ ਘਰਾਂ ਨੂੰ ਚੱਲੇ ਹੁਣ। ਯਾਰ ਵੀ ਮਿੱਤਰਾ ਨੂੰ ਵੀ ਦੇਖ ਗਿਆ, ਕਹਿੰਦਾ ਨਾ ਲੈ ਕੇ ਚੱਲੋ ਮੈਨੂੰ। ਲਓ ਜੀ, ਆਪਾਂ ਪਹੁੰਚਣ ਵਾਲੇ ਆ ਭੀਖੀ। ਮੌਸਮ ਏਦਾਂ ਲੱਗਦਾ ਵੀ ਐਨ ਠੰਡਾ, ਪਰ ਬਾਹਰ ਅੱਗ ਵਰਦੀ ਆ, ਸੈਂਤੀ ਡਿਗਰੀ ਟੈਂਪਰੇਚਰ ਆ। ਏਦਾਂ ਫੀਲ ਹੋ ਰਿਹਾ ਵੀ ਹਾਂ ਬਾਹਰ ਤਾਂ ਸੋਲਾਂ ਕੁ ਡਿਗਰੀ ਟੈਂਪਰੇਚਰ ਹੋਣਾ। ਬੱਦਲ ਹੋਏ ਆ, ਸੜਕ ਖਾਲੀ ਆ।
ਕਿੱਕਰਾਂ ਹੀ ਕਿੱਕਰਾਂ ਆ ਨਾ ਉਹ ਕਹੇ ਜਿਹਾ
ਇਹ ਉਹ ਫਿਰ ਇੱਧਰ ਮਤਲਬ ਰੇਤਲੀਆਂ ਜ਼ਮੀਨਾਂ ਸੀ, ਤਾਂ ਕਰਕੇ ਤਾਂ ਕਰਕੇ ਕਿੱਕਰਾਂ ਲਾਈਆਂ ਸੀ।
ਭੈੜਾ ਕੰਨੀ ਲੱਗਦੇ ਨੇ, ਜੀ ਜੇ ਨਹੀਂ ਲੱਗਦਾ ਇਹਨਾਂ ਨੂੰ ਦੇਖ ਕੇ।
ਸਫੈਦਾ ਉੱਧਰ ਲੱਗਿਆ ਜਿੱਧਰ ਪਾਣੀ ਪੂਣੀ ਜ਼ਿਆਦਾ। ਇਹ ਤਾਂ ਬੜੇ ਬੜੇ ਰੋਡ ਤੇ ਪਹਿਲਾਂ ਸਫੈਦਾ ਹੀ ਲੱਗਾ ਸੀ, ਇੱਥੇ ਵੀ ਹੈਗਾ ਉਹਦੇ
ਸਫੈਦਾ ਤਾਂ ਹੈਗਾ, ਉਹ ਜ਼ਿਆਦਾ ਕਿੱਕਰਾਂ ਨੇ, ਕਿੱਕਰਾਂ ਨਿੰਮਾ ਸਫੈਦਾ ਤੇ ਆਹ ਕਿਤੇ ਕਿਤੇ ਅੰਬ ਆ।
ਜ਼ਿਆਦਾ ਕਿੱਕਰਾਂ ਨੇ। ਹਾਂ ਹੂੰ
ਬਹੁਤ ਬਣਾਏ ਹੋਏ ਨੇ ਲਗਾਤਾਰ ਜੀ, ਦੇਖੀ ਹੁਣ
ਹੂੰ ਕਈ ਵਾਰ ਨਾ ਜੱਜਮੈਂਟ ਵੀ ਨਹੀਂ ਹੁੰਦੀ ਨਾ।
ਆਦੇ ਆ ਗਿਆ ਇੱਕ।
ਲਓ ਜੀ, ਚੱਲਦੇ ਚੱਲਦੇ ਰਸਤੇ ਪਹੁੰਚ ਗਏ ਭਿੱਖੀ ਤੇ ਦਿਲ ਕੀਤਾ ਵੀ એનર્ਜੀ એનર્ਜੀ ਜੀ ਲੋ ਹੋ ਗਈ ਤੇ ਪੀਨੇ ਆ ਫਿਰ ਨਾਰੀਅਲ ਪਾਣੀ।
ਆਹਾ, ਮਿੱਠਾ ਪਿਆ ਯਾਰ। ਗਰਮੀਆਂ ਤਾਂ ਪੀਣਾ ਚਾਹੀਦਾ ਯਾਰ, ਹਨਾ?
ਹਾਂ, ਮਿੱਠਾ ਥੋੜਾ ਬਹੁਤ ਤੱਤਾ ਵਾ ਧੁੱਪ ਕਰਕੇ,
ਟੇਸਟੀ ਹੈ ਯਾਰ।
ਟੇਸਟੀ ਆ ਉਦਾਂ। ਆ ਦੇਖੋ ਤੁਸੀਂ, ਮੌਸਮ ਵੀ ਮੀਂਹ ਵਾਲਾ ਬਣੀ ਜਾਂਦਾ।
ਅਸੀਂ ਮੀਂਹ ਲੈ ਕੇ ਆ ਰਹੇ ਹਾਂ ਆਪਣੇ ਜੀਰੀਆਂ ਲੈ ਕੇ ਖੜ ਜਾਓ, ਕਹਿੰਦੇ ਤਿਆਰ ਰਹੋ ਬਸ।
ਆਪਣੇ ਤਾਂ ਕੱਲੇ ਬਹੁਤ ਪੈ ਗਿਆ ਜੀ, ਆਪਣੇ ਤਾਂ ਪਹਿਲਾਂ ਹੀ ਖੇਤ ਫੁੱਲ ਕਰਤੇ।
ਹੂੰ
ਲਓ ਜੀ, ਅਸੀਂ ਕਰਨ ਲੱਗੇ ਦੀ ਫੋਟੋ ਸ਼ੂਟ।
ਕਰ
ਫੋਟੋ ਸ਼ੂਟ ਕਰਦੇ ਕਰਦੇ ਆ ਗਿਆ ਮੀਂਹ, ਥੋੜਾ ਹਲਕਾ ਹਲਕਾ ਭਿੱਜ ਗਏ,
ਭਿੱਜ ਗਏ ਥੋੜਾ ਜਿਹਾ। ਮਿੰਨਾ ਮਿੰਨਾ ਕਣੀਆਂ ਚ ਮੈਂ ਭਿੱਜ ਗਈ।
ਮਿੰਨਾ ਮਿੰਨਾ ਜਿਹਾ। ਕਣੀਆਂ ਹਜੇ ਥੋੜੀ ਹਵਾ ਤੱਤੀ ਆ, ਕਣੀਆਂ ਤਾਂ ਠੰਡੀਆਂ ਵਾ।
ਹੂੰ ਸੈਂਤੀ ਤੋਂ ਤੇਤੀ ਡਿਗਰੀ ਹੋ ਗਿਆ, ਦੇਖ ਲੈ ਕਿੰਨੀ ਜਲਦੀ।
ਹਾਂ, ਚਾਰ ਡਿਗਰੀ ਟੈਂਪਰੇਚਰ ਟੁੱਟ ਗਿਆ ਮੀਂਹ ਨਾਲ।
ਰੱਬ ਦਾ ਹੀ ਸੀ। ਹੂੰ
ਤੁਹਾਨੂੰ ਵੀ ਕਰਾਉਣਾ ਚੈੱਕ ਮੀਂਹ। ਲਓ ਜੀ, ਆ ਗਿਆ ਮੀਂਹ। ਆਹਾ ਹਾ ਹਾ, ਹੁਣ ਮੀਂਹ 'ਚ ਫੇਰ ਆਪਾਂ ਟਰੈਵਲ ਕਰਨਾ। ਉੱਥੇ ਵੀ ਮੀਂਹ 'ਚ ਆਂਟੀ ਆ ਦੇਖ ਜਾਂਦੀ ਸਕੂਟਰੀ ਫਾਇ ਵੜਦੀ, ਮੀਂਹ 'ਚ ਰੁਕਦੀ ਨਹੀਂ,
ਆਂਟੀ ਖੁਸ਼ ਹੋ ਗਈ, ਮੈਨੂੰ ਲੱਗਦਾ ਆਂਟੀ ਖੁਸ਼ ਹੋ ਗਈ, ਪਤਾ ਕਿਉਂ? ਮੀਂਹ ਆ ਗਿਆ ਕਹਿੰਦੀ, ਭਿੱਜਣਾ ਮਨਜ਼ੂਰ ਆ ਪਰ ਮੀਂਹ ਆ ਜਾਵੇ ਰੱਬਾ।
ਜਾਂਦੀ ਫਾਇ ਵੜਦੀ। ਉਹ ਟੈਂਕੀਆਂ ਕਿੱਦਾਂ ਸੋਨੇ ਰੰਗੀਆਂ ਟੈਂਕੀਆਂ ਦੇਖ ਲਾ, ਜਿਨ੍ਹਾਂ ਨੂੰ ਸੋਨੇ ਵਾਲੀ ਟੈਂਕੀ ਦਿਖਾਉਣ ਦਾ ਸ਼ੌਂਕ ਆ।
ਤਾਂ ਉਹ ਬਲੌਗ ਦਿਖਾਏ ਜੇ ਕਿਸੇ ਨੇ, ਸੱਪ ਮਾਰਿਆ ਬੰਦੇ ਨੇ। ਉਹ ਕਿੱਥੇ ਖੜੇ ਨੇ? ਅੰਕਲ ਨੂੰ ਤਾਂ ਦੱਸ ਵੀ ਕਿੱਧਰ ਭਿੱਜੇ ਜਾਓਗੇ, ਮਸਾਂ ਮੀਂਹ ਆਉਂਦੇ ਨੇ।
ਨਹੀਂ ਚੱਲ, ਉਹਨਾਂ ਦੇ ਵਿਚਾਰਿਆਂ ਦੀ ਕੋਈ ਪ੍ਰੋਬਲਮ ਹੋਊਗੀ, ਉਹ ਕੱਪੜੇ ਭਿੱਜ ਜਾਣਗੇ। ਲਓ ਜੀ, ਮੀਂਹ ਆ ਗਿਆ ਫੁੱਲ, ਦਿਖਦਾ ਨਹੀਂ ਮੂਰੇ, ਪਰ ਫੋਨ ਕਲੀਅਰ ਦਿਖਾ ਰਿਹਾ ਆਪਣਾ। ਦੇਖਾ ਫੋਨ ਕਲੀਅਰ ਵੱਧ ਦਿਖਾਉਂਦਾ, ਉਦਾਂ ਘੱਟ ਦਿਖਦਾ।
ਉਹ ਫਿਰ ਅੱਖਾਂ ਨਾਲੋਂ ਲੈਂਜ ਵੱਧ ਹੁੰਦੇ ਨੇ
ਹਾਂ ਦੇਖ, ਆਪਣਾ ਉਦਾਂ ਆਪਾਂ ਨੂੰ ਜਿਵੇਂ ਧੁੰਦਲਾ ਧੁੰਦਲਾ ਦਿਖਦਾ ਆ, ਐਨ ਕਲੀਅਰ ਦਿਖਾ ਰਿਹਾ ਵੀ ਕਿੱਥੇ ਕਿ ਜਾ ਰਹੀ ਗੱਡੀ। ਮੈਂ ਨਾ ਫੋਨ 'ਚ ਦੇਖੀ ਜਾਵੇ
ਕਿਹੜਾ ਮੈਂ ਆ ਮੈਂ ਕਿਹੜੀ ਰੰਗ ਦੀ ਸਵਿਫਟ ਆ,
ਇਹ ਉਹ ਆ ਤੂੰ।
ਰੰਗ ਹੀ ਨਹੀਂ ਪਤਾ ਇਹ ਕਿਹੜਾ, ਪਰਪਲ ਨਹੀਂ,
ਨਹੀਂ, ਪਰਪਲ ਥੋੜੀ ਆ, ਸਕਾਈ ਬਲੂ ਹੀ ਆ ਵਾ।
ਡਿੱਗੀ ਜਿਹੀ ਹੋਰ ਰੰਗ ਦੀ ਆ, ਸਾਈਡਾਂ ਜਿਹੀਆਂ ਹੋਰ ਰੰਗ ਦੀਆਂ।
ਇਹ ਤਾਂ ਇਹ ਸਪੈਸ਼ਲ ਕਢਾ ਕੇ ਲਿਆਇਆ ਹੋਣਾ ਕੰਪਨੀ ਚੋਂ।
ਸਹੀ ਗੱਲ ਆ, ਕਢਾਉਂਦੇ ਨੇ ਇਹ ਜਿਹੇ ਰੰਗ ਸਪੈਸ਼ਲ, ਤਾਂ ਹੀ ਤਾਂ ਦੇਖ ਟਾਇਰ ਲਾਏ ਪਏ ਨੇ।
ਉਹ ਕੰਪਨੀ ਵਾਲੇ ਆਪ ਕੰਮ ਨਹੀਂ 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 ਕੰਪਨੀ ਵਾਲੇ ਆਪ ਦੇ ਦਿੰਦੇ ਨੇ ਵੀ ਆਹ ਲਓ ਜੀ, ਲੱਖ ਰੁਪਏ ਘੱਟਾ ਲੈ ਜਾਓ ਤੁਸੀਂ। ਉਹਨਾਂ ਨੇ ਵੇਚਣਾ ਹੁੰਦਾ ਨਾ, ਜਿਵੇਂ ਇਦਾਂ ਉਹ ਕੰਪਨੀ ਵਾਲਿਆਂ ਨੇ ਮੰਨ ਲਓ ਵੀ ਹਾਂ ਵੀ ਜੇ ਚਾਰ ਵਾਈਟ ਵੇਚਣੇ ਤਾਂ ਵਿੱਚ ਇੱਕ ਇੱਕ ਇਹ ਕਲਰ ਵੇਚਣੀਆਂ ਪੈਣੀਆਂ ਨਾਲ, ਇਦਾਂ ਹੁੰਦਾ।
ਜ਼ਰੂਰੀ ਹੁੰਦੇ ਨੇ ਕਹਿੰਦੇ ਰੰਗ ਵੇਚਣੇ ਬਈ। ਵਧੀਆ ਮੀਂਹ ਪੈ ਰਿਹਾ, ਪਤਾ ਨਹੀਂ ਪੰਜਾਬ 'ਚ ਕਿੱਥੇ ਕਿੱਥੇ ਪੈ ਰਿਹਾ ਉਹ।
ਮੀਂਹ ਫੁੱਲ ਆ ਭਾਈ। ਮੀਂਹ ਹੁਣ ਸਾਰੇ ਵੈਸੇ ਤਾਂ ਉਧਰ ਨਹੀਂ ਪੈ ਰਿਹਾ ਨਾ ਜਿੱਧਰੋਂ ਆਪਾਂ ਆਇਆ ਤਲਵੰਡੀ ਸਾਹਿਬ ਵੱਲ।
ਇਹ ਮੀਂਹ ਇੱਧਰੋਂ ਆਇਆ,
ਮੈਂ ਨਾ ਹੋਰ ਟੈਂਪਰੇਚਰ ਹੋਰ ਕਿੰਨਾ ਤੇ ਕਿੰਨਾ ਰਹਿ ਗਿਆ,
ਟੈਂਪਰੇਚਰ ਅਠਾਈ ਹੋ ਗਿਆ।
ਅਠਾਈ ਆ ਗਿਆ ਨਾ, ਉੱਥੇ ਸੈਂਤੀ ਸੀਗਾ।
ਹਾਂ, ਉਹ ਤਾਂ ਸੈਂਤੀ ਸੀਗਾ, ਸੈਂਤੀ ਤੋਂ ਵੀ ਵੱਧੇ ਸੀ ਸਵੇਰੇ, ਉਹਦਾ ਬੱਦਲ ਜੇ ਆ ਗਏ ਸੀ ਤਾਂ ਘਟ ਗਿਆ।
ਆਹੋ, ਫੇਰ ਵੀ ਦਸ ਡਿਗਰੀ ਦਾ ਫਰਕ ਪੈ ਗਿਆ ਤੇਰਾ ਉੱਧਰੋਂ ਇੱਧਰ ਨੂੰ।
ਰੱਬ ਦਾ ਏਸੀ ਚੱਲ ਪਿਆ। ਜੱਸੜ ਦੀ ਫਿਲਮ 'ਚ ਰੱਬ ਦਾ ਰੇਡੀਓ, ਸਾਡੇ ਕੋਲ ਰੱਬ ਦਾ ਏਸੀ।
ਹੂੰ, ਸਹੀ ਗੱਲ ਆ।
ਵਧੀਆ ਟਾਈਟਲ ਹੈ ਨਾ, ਰਜਿਸਟਰਡ ਕਰਾ ਦਈਏ ਰੱਬ ਦਾ ਏਸੀ।
ਹੋਰ ਕਿਆ।
ਨੀਟੂ ਸ਼ਟਰ ਵਾਲੇ ਨੂੰ ਵੇਚ ਦਾਂਗੇ, ਚੱਲ ਫਿਲਮ ਬਣਾ ਲਾ ਰੱਬ ਦਾ ਇਹਦੀ।
ਨੀਟੂ ਨੂੰ ਐਤਕੀ ਵੋਟਾਂ ਤਾਂ ਨਹੀਂ ਕਿੰਨੀਆਂ ਪਈਆਂ ਨੇ।
ਉਹ ਹਾਂ ਪਈਆਂ ਤਾਂ ਖੁਸ਼ ਸੀਗਾ ਇਸ ਵਾਰ, ਕਹਿੰਦਾ ਸੀ ਮੈਨੂੰ ਵੋਟਾਂ ਪੈ ਗਈਆਂ ਥੋੜੀਆਂ ਬਸ। ਜੇ ਕਿਸੇ ਵਾਰ ਉਹ ਜਿੱਤ ਗਿਆ ਫੇਰ ਨੈਸ਼
ਯਾਰ ਉਹ ਦੇਖ ਕੇ ਆਉਣੀ ਸੀ ਮੂਵੀ ਰੋਡੇ ਕਾਲਜ ਵਾਲੀ, ਮੈਂ ਤੈਨੂੰ ਕਹਿੰਦਾ ਵੀ ਦੇਖ ਕੇ ਆਉਣੀ ਆ ਮੁੜ ਕੇ।
ਲੱਗੀ ਹੋਣੀ ਹਜੇ
ਨਾਲੇ ਕਹਿੰਦੇ ਸੱਤ ਜੁਲਾਈ ਨੂੰ ਲੱਗਣੀ ਸੀ ਕਹਿੰਦੇ, ਮੈਂ ਨਾ ਲੱਗੀ ਹੋਈ ਆ ਯਾਰ।
ਹਜੇ ਨਹੀਂ ਆ ਲੱਗੀ, ਹਜੇ ਤਾਂ ਜੱਟ ਐਂਡ ਜੂਲੀਅਟ ਲੱਗੂਗੀ
ਨਾ ਸੱਤ ਜੁਲਾਈ ਨੂੰ ਨਹੀਂ, ਸੱਚ ਸੱਤ ਜੂਨ ਨੂੰ।
ਸੱਤ ਜੂਨ। ਕੀ ਹੈਗੀ ਕਿਹਦੀ ਆ ਇਹ? ਮੈਨੂੰ ਲੱਗਦਾ ਉਹ ਗੁ- ਗੁਰਦੀਪ ਨਾਲ ਹੀ ਤਾਂ ਨਹੀਂ ਉਹ, ਮੈਨੂੰ ਲੱਗਦਾ ਉਹਦਾ ਗਾਣਾ ਜਿਹਾ ਵੀ ਆਇਆ ਇੱਕ
ਹੈਗੇ ਤਾਂ ਨਵੇਂ ਨੇ ਮੁੰਡੇ ਵਿੱਚ। ਨਹੀਂ ਨਹੀਂ ਉਹ ਹਾਂ ਗਾਣਾ ਉਹਦਾ ਨਹੀਂ ਆਇਆ, ਗਾਣਾ ਤਾਂ ਹੋਰ
ਗਾ- ਉਹਦੇ ਆਇਆ, ਉਹਨੇ ਆਪੇ ਗਾਇਆ।
ਮਨਾਲੀਏ ਨੇ
ਹਾਂ, ਮੈਂ ਕਿਤੇ ਉਹਦੇ ਫਿਲਮ 'ਚ ਨਾ ਹੋਵੇ ਉਹ,
ਹੋ ਸਕਦਾ ਹੋਵੇ।
ਉਹ ਵੀ ਉੱਥੇ ਹੀ ਪੜਿਆ ਹੋਇਆ।
ਹੂੰ
ਇਹ ਤਾਂ ਪੈ ਗਿਆ ਕਿਤੇ ਉੱਥੇ, ਉਹ ਵਿੱਚ ਜੇ ਦਾ ਰਾਹ ਵਿੱਚ ਖਾਸਾ ਪੈ ਗਿਆ ਸੀ ਫਿਰ ਇੱਕ ਜਗ੍ਹਾ।
ਇੱਥੇ ਧੁੱਪ ਲੱਗੀ ਆ।
ਹਾਂ, ਇੱਧਰ ਨੂੰ ਨੀਗਾ।
ਕੋਈ ਤੇ ਜੀ ਨਿਕਲ ਗਈ, ਇੱਧਰ ਨਹੀਂ ਨਿਕਲ।
ਇੱਧਰ।
ਕਿੰਨਾ ਸਾਹ ਚਲਾ ਲਿਆ। ਲਓ ਜੀ, ਅਮਨ ਨੂੰ ਵੀ ਛੱਡਤਾ ਘਰੇ ਤੇ ਹੁਣ ਚੱਲੇ ਆਪਾਂ ਪਿੰਡ ਨੂੰ। ਦੋ ਦਿਨ ਐਨ ਫੁੱਲ, ਤਕਰੀਬਨ ਤੀਹ ਪੈਂਤੀ ਹਜ਼ਾਰ ਸਟੈਪ ਚੱਲ ਗਏ ਤੁਰ ਕੇ। ਕੋਈ ਸੇਵਾ, ਕੋਈ ਮੱਥਾ ਮੁੱਥਾ ਟੇਕਦੇ ਘੁੰਮਦੇ ਫਿਰਦੇ। ਹੁਣ ਸਰੀਰ ਥੱਕਿਆ ਹੋਇਆ ਪੂਰਾ, ਜਾ ਕੇ ਸੌਣ ਦੀ ਕਰਨੀ ਬਸ। ਅਮਨ ਨੇ ਫਿਰ ਕੌਫੀ ਪੀਤੇ ਆਉਣ ਨਹੀਂ ਦਿੱਤਾ, ਕਹਿੰਦਾ ਕੌਫੀ ਪੀ ਕੇ ਜਾ, ਕੈਮ ਜਿਹਾ ਹੋ ਗਿਆ ਜਾ। ਕੌਫੀ ਪੀ ਕੇ ਹੁਣ ਚੱਲੇ ਆ ਪਿੰਡ ਨੂੰ ਤੇ ਬਲੌਗ ਫਿਰ ਇੱਥੇ ਹੀ ਕਰਦੇ ਆ ਸਮਾਪਤ। ਜੇ ਕਿਸੇ ਨੂੰ ਕੋਈ ਗਲਤ ਲੱਗਾ ਤਾਂ ਸੌਰੀ, ਕੋਈ ਗਲਤ ਬੋਲ ਦਿੱਤਾ ਹੋਵੇ ਤਾਂ ਵੀ ਸੌਰੀ। ਤੇ ਮਿਲਦੇ ਆ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।